ਲੋਹੀਆਂ ਪੁਲਿਸ ਨੇ ਗੁਰੂ ਨਾਨਕ ਕਲੋਨੀ ਦੀ ਰਹਿਣ ਵਾਲੀ ਹਰਜੀਤ ਕੌਰ ਦੇ ਅੰਨੇ ਕਤਲ ਦੀ ਗੁੱਥੀ ਸੁਲਝਾ ਕੇ ਵੱਡੀ ਸਫਲਤਾ ਹਾਸਲ ਕੀਤੀ ਹੈ। 14 ਜੁਲਾਈ ਨੂੰ ਉਹ ਪਿੰਡ ਜੱਬੋਵਾਲ ਗਈ ਸੀ ਪਰ ਵਾਪਸ ਨਹੀਂ ਪਰਤੀ। ਬਾਅਦ ਵਿੱਚ ਉਸ ਦੀ ਲਾਸ਼ ਖਤਾਨਾ ਪਿੰਡ ਨੇੜੇ ਖੂਨ ਨਾਲ ਲੱਥਪੱਥ ਮਿਲੀ। ਗਲੇ ਤੇ ਤੇਜ਼ਧਾਰ ਹਥਿਆਰ ਨਾਲ ਗੰਭੀਰ ਜ਼ਖਮਾਂ ਦੇ ਨਿਸ਼ਾਨ ਵੀ ਸਨ। ਪੁਲਿਸ ਜਾਂਚ ਦੌਰਾਨ ਖੁਲਾਸਾ ਹੋਇਆ ਕਿ ਹਰਜੀਤ ਕੌਰ ਤਲਾਕਸ਼ੁਦਾ ਸੀ ਅਤੇ ਉਸ ਦੀ ਦੂਜੀ ਸ਼ਾਦੀ ਇਟਲੀ ਵਿੱਚ ਰਹਿੰਦੇ ਕੁਲਵਿੰਦਰ ਸਿੰਘ ਨਾਲ ਹੋਈ ਸੀ। ਆਧੁਨਿਕ ਢੰਗ ਨਾਲ ਤਰੀਕਿਆਂ ਨਾਲ ਕੀਤੀ ਜਾਂਚ ਦੌਰਾਨ ਸਾਹਮਣੇ ਆਇਆ ਕਿ ਹਰਜੀਤ ਕੌਰ ਦੇ ਦਲਬੀਰ ਸਿੰਘ ਨਾਲ ਪੁਰਾਣੇ ਸੰਬੰਧ ਸਨ ਅਤੇ ਉਹ ਉਸ ਉੱਤੇ ਵਿਆਹ ਕਰਨ ਲਈ ਦਬਾਅ ਬਣਾ ਰਿਹਾ ਸੀ। ਇਸ ਕਾਰਨ ਦਲਬੀਰ ਸਿੰਘ ਨੇ ਆਪਣੇ ਹਿੱਤਾਂ ਨੂੰ ਬਚਾਉਣ ਲਈ ਬ੍ਰੇਜ਼ਾ ਕਾਰ ਵਿੱਚ ਮੌਕੇ ਤੇ ਪਹੁੰਚ ਕੇ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਸੁੱਟ ਕੇ ਫਰਾਰ ਹੋ ਗਿਆ। ਪੁਲਿਸ ਨੇ ਦਲਬੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ। ਆਓ ਦੇਖਦੇ ਹਾਂ ਜਲੰਧਰ ਦੇ ਲੋਹੀਆਂ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਥਾਣਾ ਲੋਹੀਆਂ, ਸਬ ਡਿਵੀਜ਼ਨ ਸ਼ਾਹਕੋਟ, ਜ਼ਿਲ੍ਹਾ ਜਲੰਧਰ ਵਿੱਚ 14/7/2025 ਨੂੰ ਹਰਜੀਤ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਗੁਰੂ ਨਾਨਕਪੁਰ ਲੋਹੀਆਂ, ਲੋਹੀਆਂ ਤੋਂ ਮੁੱਖ ਰੋਡ ਤੇ ਅਨਨੋਨ ਵਿਅਕਤੀਆਂ ਵੱਲੋਂ ਉਹਦਾ ਕਤਲ ਕਰ ਦਿੱਤਾ ਸੀ। ਇਸ ਅੰਨੇ ਕਤਲ ਨੂੰ ਸੁਲਝਾਉਣ ਵਿੱਚ ਲੋਹੀਆਂ ਪੁਲਿਸ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ। ਵਾਕਿਆ ਇਹ ਸੀ ਕਿ ਹਰਜੀਤ ਕੌਰ ਜੋ ਲੋਹੀਆਂ ਦੀ ਰਹਿਣ ਵਾਲੀ ਸੀਗੀ, ਪੁੱਤਰੀ ਸਾਧੂ ਸਿੰਘ ਵਾਸੀ ਪਿੰਡ ਟੁਰਨਾ, ਜੋ ਆਪਣੇ ਪਰਿਵਾਰ ਸਮੇਤ ਗੁਰੂ ਨਾਨਕ ਕਲੋਨੀ 'ਚ ਪਿਛਲੇ ਸਾਲਾਂ ਤੋਂ ਰਹਿ ਰਹੀ ਸੀ ਤੇ ਇਸ ਦਾ ਪਤੀ ਇਹ ਜਿਹੜਾ ਕੁਲਵਿੰਦਰ ਸਿੰਘ ਆ, ਉਹ ਵਿਦੇਸ਼ ਜਿਹੜਾ ਫਰਾਂਸ ਵਿੱਚ ਰਹਿੰਦਾ ਸੀਗਾ। ਤੇ 14 ਤਰੀਕ ਨੂੰ ਦੁਪਹਿਰ ਦੇ ਸਮੇਂ ਇਹ ਆਪਣੀ ਐਕਟਿਵਾ ਤੇ ਆਪਣੇ ਕੱਪੜੇ ਲੈਣ ਲਈ ਨੇੜਲੇ ਪਿੰਡ ਜਿਹੜੀ ਜਾ ਰਹੀ ਸੀ ਤੇ ਉਹਦੇ ਵਾਰਸ ਨੂੰ ਪਤਾ ਲੱਗਿਆ ਕਿ ਉਹ ਘਰ ਨਹੀਂ ਆਏ ਤੇ ਜਦੋਂ ਜਾ ਕੇ ਦੇਖਿਆ ਕਿ ਲੋਹੀਆਂ ਤੋਂ ਮਖੂ ਜੀਟੀ ਰੋਡ ਮਾਨਕ ਅੱਡੇ ਦੇ ਸਾਹਮਣੇ ਖਤਾਨਾ 'ਚ ਉਹਦੀ ਡੈੱਡ ਬੋਡੀ ਜਿਹੜੀ ਆ ਉੱਥੇ ਪਈ ਸੀ, ਲਹੂ ਨਾਲ ਲੱਥ-ਪੱਥ ਹੋਈ ਤੇ ਜਿਹਦੇ ਗਲ ਵਿੱਚ ਬਹੁਤ ਤੇਜ਼ ਹਥਿਆਰ ਜਿਹੜੇ ਡੂੰਘੇ ਜ਼ਖਮ ਸੀਗੇ। ਤੇ ਜੋ ਮੌਕੇ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਅਤੇ ਇਸ ਕੇਸ ਦੀ ਡੂੰਘਾਈ ਨਾਲ ਪੜਤਾਲ ਕੀਤੀ ਗਈ ਤੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਤੇ ਐਸਪੀ ਸਰਬਜੀਤ ਰਾਏ ਇਨਵੈਸਟੀਗੇਸ਼ਨ ਜ਼ਿਲ੍ਹਾ ਜਲੰਧਰ ਦਿਹਾਤੀ ਜੀ ਦੀ ਰਹਿਨੁਮਾਈ ਹੇਠ ਤੇ ਇਹ ਤੱਥ ਸਾਹਮਣੇ ਆਏ ਕਿ ਜਿਹੜੀ ਹਰਜੀਤ ਕੌਰ ਹੈ, ਇਹਦੀ ਸੈਕੰਡ ਮੈਰਿਜ ਹੋਈ ਸੀ ਕੁਲਵਿੰਦਰ ਸਿੰਘ ਜ਼ਿਲ੍ਹਾ ਫਿਰੋਜ਼ਪੁਰ ਚ ਤੇ ਇਹ ਵੀ ਡਾਈਵੋਰਸੀ ਸੀ ਤੇ ਇਹਦਾ ਪਤੀ ਜਿਹੜਾ ਕੁਲਵਿੰਦਰ ਸਿੰਘ ਆ, ਉਹ ਵੀ ਡਾਈਵੋਰਸੀ ਸੀਗਾ ਤੇ ਮੌਜੂਦਾ ਸਮੇਂ ਉਹ ਫਰਾਂਸ 'ਚ ਰਹਿ ਰਿਹਾ ਹੈ। ਤੇ ਉਹ ਵੀ ਜਦੋਂ ਮੈਰਿਜ ਸੈਕੰਡ ਹੋਈ ਤੇ ਉਸ ਤੋਂ ਬਾਅਦ ਉੱਥੋਂ ਆਪਣੇ ਫਿਰੋਜ਼ਪੁਰ ਤੋਂ ਛੱਡ ਕੇ ਇਹ ਗੁਰੂ ਨਾਨਕ ਕਲੋਨੀ ਲੋਹੀਆਂ 'ਚ ਇਹਨਾਂ ਵੱਖਰਾ ਮਕਾਨ ਬਣਾ ਲਿਆ ਸੀਗਾ ਤੇ ਆਪਣੀ ਲੜਕੀ ਸਮੇਤ ਇੱਥੇ ਰਹਿ ਰਹੇ ਸੀਗੇ। ਤੇ ਜਦੋਂ ਇਹ ਕਤਲ ਹੁੰਦਾ ਤੇ ਉਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਇਹ ਜਿਹੜੀ ਹਰਜੀਤ ਕੌਰ ਹੈ, ਇਹਦੀ ਸੈਕੰਡ ਮੈਰਿਜ ਹੋਣ ਤੋਂ ਪਹਿਲਾਂ ਇਸ ਦਾ ਇੱਕ ਦੂਰ ਦਾ ਰਿਸ਼ਤੇਦਾਰੀ ਚੋਂ ਦਲਬੀਰ ਸਿੰਘ ਉਰਫ ਸੋਨੂ ਪੁੱਤਰ ਨਿਰਵੈਰ ਸਿੰਘ ਵਾਸੀ ਪਿੰਡ ਦਬੁੱਲੀ।
ਥਾਣਾ ਫੱਤੂ ਢੀਂਗਾ, ਜ਼ਿਲ੍ਹਾ ਕਪੂਰਥਲਾ। ਉਹਦੇ ਨਾਲ ਇਹਦੀ ਹੋਣੀ ਸੀ, ਪਰੰਤੂ ਉਹਦੇ ਨਾਲ ਸ਼ਾਦੀ ਨਹੀਂ ਹੋ ਸਕੀ, ਕੁਲਵਿੰਦਰ ਸਿੰਘ ਨਾਲ ਹੋ ਗਈ। ਤੇ ਉਸ ਦਿਨ ਤੋਂ ਕੁਲਵਿੰਦਰ ਜਿਹੜੀ ਸੀਗੀ ਹਰਜੀਤ ਕੌਰ ਮ੍ਰਿਤਕ ਤੇ ਦੋਸ਼ੀ ਦਲਬੀਰ ਸਿੰਘ ਹੈ, ਇਹਨਾਂ ਦੇ ਆਪਸੀ ਜਿਹੜੀ ਹੈ ਨੇੜਤਾ ਵੱਧਦੀ ਗਈ ਤੇ ਜੋ ਹੁਣ ਤੱਕ ਇਹ ਇੱਕ ਦੂਜੇ ਨੂੰ ਮਿਲਦੇ ਰਹੇ। ਹਾਲਾਤ ਇਹ ਪੈਦਾ ਹੋ ਗਏ ਕਿ ਜਿਹੜੀ ਹਰਜੀਤ ਕੌਰ ਹੈ, ਉਹ ਦਲਬੀਰ ਸਿੰਘ ਦੇ ਘਰ ਜਾਣਾ ਚਾਹੁੰਦੀ ਸੀ ਤੇ ਦਲਬੀਰ ਸਿੰਘ ਇਸ ਗੱਲੋਂ ਡਰ ਗਿਆ ਸੀਗਾ। ਫਿਰ ਇਸ ਨੇ ਜਦੋਂ ਇਹਨੂੰ ਹਰਜੀਤ ਕੌਰ ਨੇ ਬੁਲਾਇਆ ਤੇ ਦੋਸ਼ੀ ਜਿਹੜਾ ਹੈ ਦਲਬੀਰ ਸਿੰਘ ਆਪਣੀ ਬਰੀਜ਼ਾ ਗੱਡੀ ਲੈ ਕੇ ਇੱਥੇ ਮੌਕਾ ਤੇ ਆਇਆ ਤੇ ਉਸ ਨੂੰ ਮਾਣਕ ਅੱਡੇ ਤੇ ਨੇੜੇ ਲਿਜਾ ਕੇ ਬੁਲਾ ਕੇ ਇਹਨੇ ਉਹਦਾ ਪਹਿਲਾਂ ਕਿੰਨਾ ਗਲਾ ਘੁੱਟਿਆ, ਨਾਲ ਹੀ ਇਹਨੇ ਉਹਦੇ ਆਪਣੀ ਗੱਡੀ ਚੋਂ ਇੱਕ ਤੇਜ਼ ਹਥਿਆਰ ਕੱਢ ਕੇ ਉਹਦੇ ਗਲ 'ਚ ਡੂੰਘੇ 'ਚ ਉਹਨੂੰ ਪਹਿਲਾਂ ਥੱਲੇ ਸੁੱਟਿਆ ਤੇ ਫਿਰ ਡੂੰਘੇ ਹਥਿਆਰ ਨਾਲ ਉਹ ਜਿਹੜਾ ਵੈਪਨ ਸੀਗਾ, ਉਸ ਵੈਪਨ ਨਾਲ ਇਹਦੇ ਗਲ 'ਚ ਜ਼ਖਮ ਕੀਤੇ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਇਹ ਦੋਸ਼ੀ ਉਸ ਟਾਈਮ ਤੋਂ ਲੈ ਕੇ ਫਰਾਰ ਸੀਗਾ। ਪੁਲਿਸ ਵੱਲੋਂ ਸਾਰੀ ਮੁਸਤੈਦੀ ਨਾਲ ਸਾਰੇ ਦੇ ਐਂਗਲਾਂ ਤੋਂ ਤਫਤੀਸ਼ ਕਰਕੇ ਇਹ ਸਿੱਟੇ ਤੇ ਪਹੁੰਚੀ ਤੇ ਦੋਸ਼ੀ ਨੂੰ ਜਿਹੜਾ ਕੱਲ੍ਹ ਹੈ ਉਹ ਗ੍ਰਿਫਤਾਰ ਕਰ ਲਿਆ ਹੈ, ਜੋ ਕੋਲੇ ਜਿਹੜੀ ਮੌਕਾ ਵਾਰਦਾਤ ਵਰਤੀ ਗਈ ਬਰੀਜ਼ਾ ਕਾਰ, ਉਹ ਵੀ ਬਰਾਮਦ ਕਰ ਲਈ ਗਈ ਹੈ। ਇਹਨੇ ਇੱਕ ਮੋਬਾਈਲ ਜਿਹੜਾ ਵਰਤਿਆ ਸੀ ਮੌਕੇ ਤੇ, ਉਹ ਵੀ ਵਰਤ ਲਿਆ। ਹੁਣ ਮ੍ਰਿਤਕ ਦਾ ਮੋਬਾਈਲ ਤੇ ਜਿਹੜਾ ਵਰਤਿਆ ਹਥਿਆਰ, ਉਹ ਬਰਾਮਦ ਕਰਨਾ ਬਾਕੀ ਹੈ। ਉਹਨੂੰ ਅੱਜ ਮਾਨਯੋਗ ਅਦਾਲਤ 'ਚ ਦੋਸ਼ੀ ਦਲਬੀਰ ਸਿੰਘ ਨੂੰ ਪੇਸ਼ ਕਰਕੇ ਤੇ ਅਗਲੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਨਾਲ ਹੀ ਜਿਹੜੀ ਹੈ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ। Thank you.